ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਦੀਪ ਬਰਾੜ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ, ਜਿਨ੍ਹਾਂ ਵੱਲੋਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਆ ਜਿਹੜਾ ਉਹਦਾ ਵਿਰੋਧ ਕੀਤਾ ਜਾ ਰਿਹਾ ਸੀ। ਅਕਾਲੀ ਦਲ ਅਤੇ ਕਾਂਗਰਸ ਵੱਲੋਂ ਵੀ ਇਸ ਦਾ ਪੂਰ ਜ਼ੋਰ ਆ ਜਿਹੜਾ ਉਹ ਵਿਰੋਧ ਕੀਤਾ ਗਿਆ, ਪਰ ਅੱਜ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਆ ਜਿਹੜੀ ਸੀਗੀ ਉਹ ਪਾਲਿਸੀ ਆ ਉਹ ਵਾਪਸ ਲੈ ਲਈ ਗਈ ਹੈ। ਇਸ ਦੇ ਸਬੰਧ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦਾ ਕੀ ਕਹਿਣਾ, ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਜੋ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਾਸਤੇ ਲੈ ਕੇ ਆਏ ਔਰ ਉਹਦੇ 'ਚ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਤਕਰੀਬਨ ਪੈਂਹਠ ਹਜ਼ਾਰ ਤਿੰਨ ਸੌ ਤੇਤੀ ਏਕੜ ਜ਼ਮੀਨ ਸੱਤ ਸ਼ਹਿਰਾਂ ਦੇ ਨਾਲ ਜਿਹੜੀ ਸੰਬੰਧਿਤ ਸੀ, ਉਹਨੂੰ ਨੋਟੀਫਾਈ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਔਰ ਪੰਜਾਬ ਦੇ ਕਿਸਾਨਾਂ ਦੇ ਕੋਲੋਂ ਉਹ ਪ੍ਰਾਪਤ ਕੀਤੀ ਜਾਏ। ਔਰ ਜਦੋਂ ਇਹ ਸਰਕਾਰ ਆਪਣੀ ਪਾਲਿਸੀ ਲੈ ਕੇ ਆਈ ਤੇ ਸਾਡੇ ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਪੰਜਾਬ ਦੇ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਬਾਜਵਾ ਜੀ, ਉਹਨਾਂ ਦੋਨੋਂ ਨੇ ਇਹਦਾ ਜਦੋਂ ਇਹਦੇ ਤੇ ਵਿਚਾਰ ਗੋਸ਼ਟੀ ਕੀਤੀ ਔਰ ਪੰਜਾਬ ਦੇ ਲੋਕਾਂ ਦੇ ਨਾਲ ਜਦੋਂ ਸੰਪਰਕ ਕੀਤਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡਾ ਪੰਜਾਬ ਸਰਕਾਰ ਧੋਖਾ ਕਰਨ ਦੇ ਵਾਸਤੇ ਜਾ ਰਹੀ, ਔਰ ਇੱਕ ਐਜੀਟੇਸ਼ਨ ਦੇ ਰੂਪ ਦੇ ਵਿੱਚ ਉਸ ਵੇਲੇ ਅੱਜ ਤੋਂ ਤਕਰੀਬਨ ਡੇਢ ਮਹੀਨਾ ਪਹਿਲਾਂ ਲੁਧਿਆਣੇ ਤੋਂ ਐਜੀਟੇਸ਼ਨ ਚਾਲੂ ਕੀਤਾ ਔਰ ਪੰਜਾਬ ਦੀ ਤਕਰੀਬਨ ਸੱਤੇ ਜਗ੍ਹਾ ਜਿੱਥੇ ਨੋਟੀਫਿਕੇਸ਼ਨ ਹੋਣਾ ਸੀ, ਉੱਥੇ ਜਾ ਕੇ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦੀ ਅਗਵਾਈ ਦੇ ਥੱਲੇ ਅਸੀਂ ਧਰਨੇ ਦਿੱਤੇ। ਔਰ ਇਹਨਾਂ ਧਰਨਿਆਂ ਨੂੰ ਦੇਖ ਕੇ ਜਿਹੜੀ ਪੰਜਾਬ ਦੀ ਜਿੰਨੀਆਂ ਪਾਰਟੀਆਂ ਨੇ, ਉਹ ਵੀ ਸਾਰੀਆਂ ਚੋਣ ਉਹ ਵੀ ਸਾਰੀਆਂ ਜਿਹੜੀਆਂ ਨੇ ਮੈਦਾਨ ਦੇ ਵਿੱਚ ਆਈਆਂ ਔਰ ਉਹਨਾਂ ਨੇ ਵੀ ਆਪਣਾ ਜਿਹੜਾ ਐਜੀਟੇਸ਼ਨ ਚਾਲੂ ਕੀਤਾ ਔਰ ਉਹਦੇ ਨਾਲ ਜਿੰਨੀਆਂ ਜਥੇਬੰਦੀਆਂ ਉਹ ਵੀ ਮੈਦਾਨ ਦੇ ਵਿੱਚ ਆਈਆਂ ਔਰ ਉਹਨਾਂ ਸਾਰੀਆਂ ਨੇ ਵੀ ਪੰਜਾਬ ਸਰਕਾਰ ਨੂੰ ਥ੍ਰੈਟ ਕੀਤਾ ਕਿ ਜੇਕਰ ਇਹਨਾਂ ਨੇ ਆਪਣੀ ਲੈਂਡ ਪੂਲਿੰਗ ਪਾਲਿਸੀ ਵਾਪਸ ਨਾ ਲਈ ਤੇ ਜਾਂ ਇਹਨੂੰ ਕੈਂਸਲ ਨਾ ਕੀਤਾ ਤੇ ਅਸੀਂ ਪੰਜਾਬ ਦੇ ਵਿੱਚ ਐਜੀਟੇਸ਼ਨ ਚਾਲੂ ਕਰਾਂਗੇ ਔਰ ਐਜੀਟੇਸ਼ਨ ਦਾ ਇੱਕ ਮਾਹੌਲ ਪੰਜਾਬ ਸਾਰੇ ਦੇ ਵਿੱਚ ਬਣ ਗਿਆ। ਪਰ ਅੱਜ ਮੈਨੂੰ ਬੜੀ ਜਿਹੜੀ ਖੁਸ਼ੀ ਹੋ ਰਹੀ ਕਿ ਪੰਜਾਬ ਸਰਕਾਰ ਨੇ ਜੋ ਕਾਂਗਰਸ ਪਾਰਟੀ ਨੇ ਪ੍ਰੋਗਰਾਮ ਤੇ ਬਾਕੀ ਜਥੇਬੰਦੀਆਂ ਸਾਰੀਆਂ ਪੰਜਾਬ ਦੀਆਂ ਨੇ ਜੋ ਚਾਲੂ ਕੀਤਾ ਸੀ, ਜੋ ਥ੍ਰੈਟ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਅੱਜ ਉਹਨਾਂ ਨੇ ਆਪਣੀ ਭੁੱਲ ਜੋ ਬਹੁਤ ਵੱਡੀ ਪੁਰਾਣੇ ਸਮੇਂ ਦੇ ਵਿੱਚ ਕੀਤੀ, ਅੱਜ ਤੋਂ ਦੋ ਮਹੀਨੇ ਪਹਿਲਾਂ, ਉਹਨੂੰ ਵਾਪਸ ਲੈ ਕੇ ਜੋ ਅੱਜ ਉਹਨਾਂ ਨੇ ਨੋਟੀਫਿਕੇਸ਼ਨ ਕੀਤਾ, ਉਹਦੇ 'ਚ ਮੈਂ ਪੰਜਾਬ ਦੀ ਜਨਤਾ ਨੂੰ ਔਰ ਖਾਸ ਤੌਰ ਤੇ ਜੋ ਸਾਡੇ ਕਾਂਗਰਸ ਦੇ ਸਾਰੇ ਵਰਕਰ ਨੇ ਔਰ ਜਿੰਨੀਆਂ ਜਥੇਬੰਦੀਆਂ ਨੇ ਪੰਜਾਬ ਦੀਆਂ, ਮੈਂ ਉਹਨਾਂ ਸਾਰੀਆਂ ਨੂੰ ਲੱਖ ਲੱਖ ਮੁਬਾਰਕਾਂ ਦੇਣਾ ਚਾਹਨਾ ਔਰ ਅੱਗੇ ਤੋਂ ਵੀ ਸੁਚੇਤ ਕਰਨਾ ਚਾਹਨਾ ਕਿ ਜਦੋਂ ਕਿਤੇ ਪੰਜਾਬ ਦੇ ਹਿੱਤ ਦੇ ਉਲਟ ਕਦੇ ਕੋਈ ਗਵਰਨਮੈਂਟ ਕਾਨੂੰਨ ਲੈ ਕੇ ਆਏ, ਹਮੇਸ਼ਾ ਸਾਰੇ ਤਗੜੇ ਹੋ ਕੇ ਰਲ ਮਿਲ ਕੇ ਹਮੇਸ਼ਾ ਹੰਭਲਾ ਮਾਰੀਏ ਤਾਂ ਜੋ ਕਿ ਪੰਜਾਬ ਦੇ ਲੋਕਾਂ ਦਾ ਕਦੇ ਵੀ ਨੁਕਸਾਨ ਨਾ ਹੋਵੇ।
ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਹੈ ਸਰਕਾਰ ਨੇ, ਇਹ ਮੇਰੇ ਹਿਸਾਬ ਨਾਲ ਤਾਂ ਜਿਹੜੀ ਆਉਣ ਵਾਲੀ ਇਲੈਕਸ਼ਨ ਆ ਰਹੀਆਂ ਨੇ, ਜਿਹੜੀਆਂ ਵੀਹ ਸੌ ਸਤਾਈ ਚ ਆ ਰਹੀਆਂ ਨੇ, ਉਹਨੂੰ ਮੱਦੇ ਰੱਖ ਨਜ਼ਰ ਰੱਖਦਿਆਂ ਸਾਰਾ ਕੁਝ ਕੀਤਾ ਇਹਨਾਂ ਨੇ।
ਕਿਉਂਕਿ ਬੀਜੇਪੀ ਜਸ਼ਨ ਮਨਾ ਰਹੀ ਹੈ ਇਹ ਲੈਂਡ ਪਾਲਿਸੀ ਨੂੰ ਰੱਦ ਕਰਨ ਦੇ ਵਿੱਚ, ਅਕਾਲੀ ਦਲ ਵੀ ਜਿਹੜਾ ਬੜਾ ਜਸ਼ਨ ਮਨਾ ਰਿਹਾ ਵੀ ਸਾਡੀ ਖਰੇ ਮਿਹਨਤ ਨਾਲ, ਜਦੋਂ ਕਿ ਇਹ ਸਾਰਾ ਸੰਯੁਕਤ ਮੋਰਚੇ ਦੀ ਜਿਹੜੀ ਉਹਦੇ ਦਬਾਅ ਕਾਰਨ ਸਾਰਾ ਕੁਝ ਹੋਇਆ। ਅੱਗੇ ਦਿੱਲੀ ਜਿੱਤ ਕੇ ਆਏ ਨੇ ਤੇ ਹੁਣ ਇਹ ਜਿੱਤਿਆ ਹੈ, ਪਰ ਇਹ ਨਾ ਕੋਈ ਕਵੇ ਵੀ ਇਹ ਹਟ ਜਾਏਗਾ। ਜੇ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਰ ਸਰਕਾਰਾਂ ਜਿਹੜੀਆਂ ਜੇ ਚੁਣੀਆਂ ਗਈਆਂ, ਚਾਹੇ ਭਗਵੰਤ ਮਾਨ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਜਿਨ੍ਹਾਂ ਨੇ ਸਾਰੀ ਪ੍ਰਪੋਜ਼ਲ ਕੋਈ ਅੱਜ ਦੀ ਨਹੀਂ, ਉੱਨੀ ਸੌ ਪਚਾਨਵੇਂ ਦੀ ਲਾਗੂ ਮਤਲਬ ਕੀਤੀ ਹੋਈ ਹੈ, ਉਸ ਤਹਿਤ ਹੀ ਸਾਰਾ ਕੁਝ ਘੜਿਆ ਜਾ ਰਿਹਾ ਹੈ। ਜੇ ਇਹ ਸਰਕਾਰਾਂ ਆਉਣਗੀਆਂ ਤਾਂ ਫਿਰ ਸਾਨੂੰ ਸਤਾਈ ਤੋਂ ਬਾਅਦ ਵੀ ਖਤਰਾ ਦਿਖਾਈ ਦੇ ਰਿਹਾ ਹੈ ਕਿ ਇਹ ਪਾਲਿਸੀ ਜਿਹੜੀ ਹੈ ਲਾਗੂ ਹੋ ਕੇ ਰਹੇਗੀ। ਜੇ ਲੋਕ ਉੱਠ ਖੜੇ ਹੋਣਗੇ, ਮਤਲਬ ਆਪਦੀ ਸਹੀ ਨਿਸ਼ਾਨਾ ਬਣਾ ਲੈਣਗੇ, ਕਿਉਂਕਿ ਸਤਾਈ ਦਾ ਵੀ ਹਾਲੇ ਡੇਢ ਸਾਲ ਪਿਆ ਹੈ, ਤੇ ਜਦੋਂ ਸਹੀ ਨਿਸ਼ਾਨੇ ਤੇ ਲੋਕ ਪਹੁੰਚ ਜਾਣਗੇ ਤੇ ਫਿਰ ਕੋਈ ਦੋ ਰਾਏ ਨਹੀਂ ਵੀ ਇਹ ਪਾਲਿਸੀਆਂ ਜਾਂਦੀਆਂ ਨਿਗ੍ਹਾ ਨਹੀਂ ਆਉਣਗੀਆਂ। ਪਰ ਜੇ ਆਪਦਾ ਗਲਤ ਚੋਣ ਕਰਨਗੇ, ਗਲਤ ਨਿਸ਼ਾਨਾ ਲਾਣਗੇ, ਤੇ ਫਿਰ ਇਹ ਪਾਲਿਸੀਆਂ ਬਰਕਰਾਰ ਰਹਿਣਗੀਆਂ।
ਅਖਾਣ ਜਿਹੜਾ ਬਣਿਆ ਪੁਰਾਣਾ, ਨਾਲੇ ਸੌ ਛਿੱਤਰ ਤੇ ਨਾਲੇ ਸੌ ਗੰਢੇ ਵਾਲੀ ਗੱਲ ਏ, ਇਹ ਤਾਂ ਵਾਪਸ ਲੈਣੀ ਪੈਣੀ ਸੀ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਦਬਾਅ ਹੀ ਇੰਨਾ ਬਣ ਚੁੱਕਿਆ ਸੀ ਕਿ ਜਿਹੜੀ ਇਹ ਲੈਂਡ ਪੂਲ ਪਾਲਿਸੀ ਭਗਵੰਤ ਮਾਨ ਲੈ ਕੇ ਆਈ ਏ, ਇਹ ਬਿਲਕੁਲ ਕਾਰਪੋਰੇਟ ਘਰਾਣਿਆਂ ਦੇ ਵਾਸਤੇ ਜ਼ਮੀਨ ਖਰੀਦ ਲੈਣਾ ਚਾਹੁੰਦੇ ਸੀ। ਸੋ ਇਸ ਵਾਸਤੇ ਪੂਰੇ ਪੰਜਾਬ ਦੇ ਵਿੱਚ ਸਾਰੇ ਵਰਗਾਂ ਨੇ ਇਹਦਾ ਡਟ ਕੇ ਵਿਰੋਧ ਕੀਤਾ ਹੈ। ਈਵਨ ਕਿ ਜਿਹੜੀ ਇਹਦੀ ਪਾਰਟੀ ਦੇ ਵਿੱਚ ਬੰਦੇ ਨੇ, ਉਹ ਬਿਲਕੁਲ ਦਬੇ ਦਬੇ ਸੀ ਔਰ ਕਈਆਂ ਨੇ ਰਿਜ਼ਾਈਨ ਵੀ ਦਿੱਤੇ ਨੇ। ਜਦੋਂ ਪਤਾ ਲੱਗਿਆ ਵੀ ਜਿਹੜੀ ਸਾਡੀ ਪਾਰਟੀ ਦਾ ਜਿਹੜਾ ਥੱਲਾ ਹੈ ਉਹ ਬਿਲਕੁਲ ਖਿਲਰਦਾ ਜਾ ਰਿਹਾ ਹੈ ਇਸ ਪਾਲਿਸੀ ਦੇ ਕਾਰਨ, ਤੇ ਉਹਨੂੰ ਜਿਹੜਾ ਸੁੱਕਿਆ ਚੱਟਣਾ ਪਿਆ, ਇਹ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਤੇ ਆਮ ਲੋਕਾਂ ਦੀ ਜਿੱਤ ਹੈ।
ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਕੱਲ੍ਹ ਰੱਦ ਕਰਨ ਦਾ ਐਲਾਨ ਕੀਤਾ, ਇਹ ਅਸੀਂ ਸੰਘਰਸ਼ੀਲ ਲੋਕਾਂ ਨੂੰ ਇਹ ਸੰਘਰਸ਼ੀਲ ਲੋਕਾਂ ਦੀ ਇਹ ਵੱਡੀ ਜਿੱਤ ਹੈਗੀ ਆ। ਅਸੀਂ ਇਹ ਸਮਝਦੇ ਹਾਂ ਵੀ ਜਿੰਨੀ ਦੇਰ ਇਹ ਜਿਹੜੀ ਕਾਰਪੋਰੇਟ ਪੂੰਜੀਪਤੀ ਪੱਖੀ ਸਰਕਾਰ ਇਹਦਾ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਦਿੰਦੀ, ਉਨੀ ਦੇਰ ਸਾਨੂੰ ਸਾਡੇ ਸੰਘਰਸ਼ ਦੇ ਜਿਹੜਾ ਰੌਂਹ ਦੇ ਵਿੱਚ ਰਹਿਣਾ ਚਾਹੀਦਾ। ਤੇ ਸਾਡੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਜਿਹੜਾ ਇਹ ਪ੍ਰਬੰਧ ਆ ਕਾਰਪੋਰੇਟ ਪੱਖੀ, ਜਿਹੜਾ ਇਹ ਨਰਿੰਦਰ ਮੋਦੀ ਨੇ ਤਿੰਨ ਕਾਨੂੰਨ ਲੈ ਕੇ ਆਂਦੇ ਸੀ, ਉਸੇ ਤਰਜ਼ ਦੇ ਉੱਤੇ ਜਿਹੜਾ ਪੰਜਾਬ ਦੇ ਪਿੰਡਾਂ ਦਾ ਉਜਾੜਾ ਇੱਥੋਂ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਵਿੱਢਿਆ ਸੀ, ਉਹਦੇ ਖਿਲਾਫ ਜਿਹੜੀ ਇੱਕ ਲੋਕ ਲਹਿਰ ਲਾਮਬੰਦ ਹੋਈ ਹੈ, ਉਹਦੀ ਇੱਕ ਬਹੁਤ ਵੱਡੀ ਇਹ ਇਤਿਹਾਸਕ ਸਾਡੀ ਇਹ ਵਕਤੀ ਇਹਨੂੰ ਅਸੀਂ ਜਿੱਤ ਮੰਨਦੇ ਹੈਗੇ ਹਾਂ। ਤੇ ਅਸੀਂ ਇਹ ਮੰਨਦੇ ਹਾਂ ਵੀ ਸਾਡੀ ਇਸ ਜਿੱਤ ਤੋਂ ਉਤਸ਼ਾਹ ਲੈ ਕੇ ਭਵਿੱਖ ਦੇ ਸੰਘਰਸ਼ਾਂ ਵਾਸਤੇ ਸਾਨੂੰ ਜਿਹੜਾ ਸੰਘਰਸ਼ਾਂ ਦੇ ਮੈਦਾਨ ਨੂੰ ਮਘਦਾ ਰੱਖਣਾ ਚਾਹੀਦਾ।
ਇਹ ਜਿਹੜੀ ਕੇਂਦਰ ਦੀ ਮੋਦੀ ਸਰਕਾਰ, ਉਸੇ ਹੀ ਤਰਫ ਤੇ ਜਿਹੜੀ ਪੰਜਾਬ ਸਰਕਾਰ ਹੈਗੀ ਹੈ, ਜਿਹੜੀ ਉੱਥੋਂ ਦੀ ਹਾਰੀ ਹੋਈ ਬੀ ਟੀਮ ਹੈਗੀ ਹੈ, ਉਹ ਕੇਜਰੀਵਾਲ ਹੋਣੀ, ਉਹਨਾਂ ਨੇ ਜਿਹੜੀ ਇਹ ਪਾਲਿਸੀ ਲੈ ਕੇ ਆਂਦੀ ਸੀ ਪੰਜਾਬ ਦਾ ਉਜਾੜਾ ਕਰਨ ਦੇ ਵਾਸਤੇ, ਉਹ ਪੰਜਾਬ ਦੇ ਲੋਕਾਂ ਦੇ ਦਬਾਅ ਸਦਕਾ ਵਾਪਸ ਲਈ ਹੈ, ਨਾ ਕਿ ਇਹਨਾਂ ਨੇ ਕੋਈ ਸ਼ੌਂਕ ਨਾਲ ਵਾਪਸ ਲਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਲੋਕਾਂ ਨੇ ਐਲਾਨ ਕੀਤਾ ਹੋਇਆ ਸੀ ਵੀ ਜੇ ਸਾਡੇ ਪਿੰਡਾਂ ਵਿੱਚ ਵੜਨਾ ਹੈ ਤਾਂ ਉਹ ਆਪਣੇ ਜਿਹੜੇ ਹੈਗੇ ਆ ਉਹ ਕੱਪੜੇ ਨਾਲ ਦੋ ਦੋ ਲੈ ਕੇ ਆਉਣ। ਇਸ ਕਰਕੇ ਸਰਕਾਰ ਨੇ ਇਸ ਲੋਕ ਰੋਹ ਦੇ ਅੱਗੇ ਝੁਕਦਿਆਂ ਇਸ ਸਕੀਮ ਨੂੰ ਜਿਹੜਾ ਹੈਗਾ ਵਾਪਸ ਲਿਆ। ਅਸੀਂ ਇਸ ਨੂੰ ਲੋਕਾਂ ਦੀ ਵਕਤੀ ਜਿੱਤ ਜਿਹੜੀ ਹੈਗੀ ਆ ਉਹ ਮੰਨਦੇ ਹਾਂ ਤੇ ਅਸੀਂ ਮੰਨਦੇ ਹਾਂ ਵੀ ਜਿਹੜੀ ਅੱਗੇ ਵੀ ਸਾਨੂੰ ਜਿਹੜੀ ਖੇਤੀ ਨੀਤੀ ਬਦਲਣ ਲਈ ਜਾਂ ਹੋਰ ਸੰਘਰਸ਼ਾਂ ਲਈ ਜਿਹੜਾ ਹੈਗਾ ਉਹ ਤਿਆਰ ਰਹਿਣਾ ਚਾਹੀਦਾ।